ਦੁਵਾਰਾ ਜੀ ਇਹ ਆਜਾ ਜੀ ਜੀ ਮਰਦਾਬਾਦ ਗੁਰਦਾਬਾਦ ਮਰਦਾਬਾਦ ਬ੍ਰਿੰਗ ਸਲਾ ਅਮਰਦਾਬਾਦ ਗੁਰਦਾਬਾਦ ਗੁਰਦਾਬਾਦ ਪੰਜਾਬ ਸਪੋਰਟ ਮਰਦਾਬਾਦ ਮਰਦਾਬਾਦ ਜਾਨਸ ਪੰਜਾਬ ਪੰਜਾਬ ਬਤਾ ਜਿੰਦਾਬਾਦ ਮਰਦਾਬਾਦ ਰਾਹੁਲ ਗਾਦੀ ਮਰਦਾਬਾਦ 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 ਬ੍ਰਿੰਗ ਸਲਾ ਅਮਰਦਾਬਾਦ ਜਿੰਦਾਬਾਦ ਮਰਦਾਬਾਦ ਬ੍ਰਿੰਗ ਕੁੱਤਾ ਮਰਦਾਬਾਦ ਗੁਰਦਾਬਾਦ ਮਰਦਾਬਾਦ ਇੱਕ ਇੱਕ ਮਿੰਟ ਜੀ ਇੱਕ ਮਿੰਟ ਮਾੜਾ ਪਿੱਛੇ ਨੂੰ ਕਰੋ ਜਰਾ ਇਹ ਚਾਰ ਕਿ ਖੇਤਰ ਵੀ ਫੇਰੇ ਹੀ ਦੇਈ ਜੇ ਇਹ ਜਿੰਦੂ ਕੋ ਬਾੜੀ ਨਹੀਂ ਤੇ ਚਲੋ ਜੀ ਆਏਗੇ ਆਏਗੇ ਸ਼ੋਅ ਕੋਲ ਤੇ ਆਪਾਂ ਬਿੱਤੀ ਨੇ ਅੰਨੀ ਇੱਕ ਗੀ ਆਹ ਉਹ ਫੋਨ ਮਾਰਦਾ ਨਾ ਮੁਰਦਾਬਾ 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 ਗੁਰਿੰਦਰ ਪ੍ਰਾਣ ਮੁਰਦਾਬਾ ਮੁਰਦਾਬਾ ਜਿਹੜਾ ਪਰਿਵਾਰ ਬਦਲ ਗਿਆ ਜੁਰਤ ਪ੍ਰਸਾਦ ਅਮਰਿੰਦਰ ਸਿੰਘ ਟਰਾਰ ਜਿਹੜਾ ਉਹਦੀ ਸ਼ਬਦਾਵਲੀ ਜਿਹੜੀ ਹੈ ਉਹ ਸਾਰੇ ਹੀ ਆਦੀ ਤਰੰਪ੍ਰੇਮੀ ਵੀਰਾਂ ਨੂੰ ਜੈਵਾਵ ਵੀ ਕੀ ਜੈ ਭੀਮ ਜੈ ਸਵਦਾਨ ਤਰਨ ਤਰੰਦੇ ਵਿਚ ਬਾਈ ਇਲੈਕਸ਼ਨ ਹੋ ਰਿਹਾ ਵਾ ਉੱਥੇ ਸਾਰੀਆਂ ਪਾਰਟੀਆਂ ਖੜੀਆਂ ਵਾ ਕਾਂਗਰਸ ਭਾਜਪਾ ਆਮ ਆਦੀ ਪਾਰਟੀ ਲੱਗਿਆ ਬੱਦ ਸਾਰੇ ਉੱਥੇ ਇੱਕ ਪਾਰਟੀ ਖੜੀਆਂ ਕਟੇ ਸਰ ਮੇਰੇ ਨੂੰ ਰਾਜਾ ਭਟੇ ਕਹਿੰਦੇ ਰਾਜਾ ਧੜੋਏ ਤਾਂ ਕੁੱਤਾ ਬੰਦਾ ਰਾਜਾ ਧੜੋਏ ਇਹਨੇ ਉਹ ਸਭੀ ਨੂੰ ਖਰਾਬ ਕੀਤਾ ਜਿਹੜੀ ਕਿ ਆਪਣੀ ਕਾਬਲੀਤ ਨਾਲ ਗ੍ਰਹਿ ਮੰਤਰੀ ਬਣਿਆ ਇਹ ਬਹਾਦਰਾਂ ਨੂੰ ਕਹਿੰਦੇ ਕਾਲਾ ਰੰਗ ਸੀਗਾ ਮਜਵੀ ਸਕ ਵਾਲਮੀ ਕੀ ਸੀਗਾ ਇਹ ਪੱਠੇ ਪੌਂਦਾ ਸੀਗਾ ਆਵੇ ਘਰਾਂ ਦੇ ਲੋਕ ਆਪਣੇ ਪੇਰੇ ਦੇ ਲੋਕਾਂ ਦੇ ਘਰਾਂ ਦੇ ਗੁੜੇ ਪੌਂਦਣਾਂ ਇਹਨਾਂ ਆਪਣਾ ਵਜੂਦ ਕੱਢ ਕੇ ਦੇਖੇ ਕੀ ਆ ਇਹੋ ਜਿਹੇ ਬੰਦੇ ਨੂੰ ਜੁੱਟੀਆਂ ਮਾਰ ਕੇ ਪ੍ਰਧਾਨਗੀ ਉਹ ਲਵਾਉਣਾ ਚਾਹੀਦਾ ਇਹ ਪ੍ਰਧਾਨੀ ਕਰਨ ਦੇ ਲਾਇਕ ਨਹੀਂ ਉਹ ਬੰਦਾ ਇਹ ਇਹ ਜੇ ਸਾਡੇ ਬੰਦਿਆਂ ਨੂੰ ਅਜੇ ਐਸੀ ਜ਼ਮਾਨੇ ਨੂੰ ਇਹ ਗੱਲਾਂ ਕਰ ਲੈਣਾ ਇਹ ਜੇ ਧਮਕਾਉਂਦਾ ਨਾ ਫਵਾੜੇ ਆ ਕੇ ਸਾਡੇ ਬੈਠ ਕੇ ਗੱਲ ਕਰਦੇ ਜਿਹੜੀ ਕਰ ਰਹੀਆਂ ਨੱਕ 'ਚ ਦਮ ਕਰਾਂਗੇ ਇਸ ਬੰਦੇ ਦੇ ਅਸੀਂ ਬੇਨਤੀ ਕਰਦੇ ਕਾਂਗਰਸ ਸਾਡੇ ਨੂੰ ਚੋਣਾਂ ਵੀ ਦਿੰਨੇ ਆ ਅਗਰ ਇਹਨੂੰ ਪ੍ਰਧਾਨਗੀ ਦਾ ਬਰਖਾਸਤ ਨਾ ਕੀਤਾ ਗਿਆ ਤਾਂ ਆਉਣ ਵਾਲਾ ਸਮਾਂ ਸਾਇਚ ਇਲੈਕਸ਼ਨ ਹੋ ਰਿਹਾ ਇਹਨਾਂ ਨੂੰ ਮੂੰਹ ਤੋਂ ਜੜਾ ਦੋਹੇ ਕਰ ਦੋਸੀ ਇਸ ਕਰਕੇ ਮੈਂ ਸਾਰੇ ਜਿੰਨੇ ਅਸੀਂ ਸਮਾਜ ਦੇ ਲੀਡਰ ਬੈਠਿਆ ਕਾਗਰ ਦੇ ਵਿੱਚ ਉਹਨਾਂ ਨੂੰ ਵੀ ਚਾਹੀਦਾ ਵਾ ਵੀ ਇਹਦਾ ਵਿਰੋਧ ਕਰਕੇ ਜੁੱਤੀਆਂ ਮਾਰ ਕੇ ਇਹਨੂੰ ਪ੍ਰਧਾਨਗੀ ਦੇ ਰੋਲ ਲੈ ਜਾਵੇ ਇਹਨੂੰ ਪਤਾ ਲੱਗ ਜੇ ਇਹ ਪ੍ਰਧਾਨਗੀ ਐਡਵਾਈ ਪਾੜਨੀ ਪ੍ਰਧਾਨਗੀ ਨਹੀਂ ਬੱਜੇ ਔਖੇ ਕੰਮ ਇਹ ਸਾਰੇ ਦਾਦੇ ਨੂੰ ਫੂਤਾ ਸਿੰਘ ਜੀ ਨੂੰ ਗਲਤ ਛਲਾ ਵੀ ਬੋਲਦੇ ਆ ਇੱਥੇ ਬੋਲੇ ਮਾਨ ਸਿੰਘ ਜੁਨੇ ਸਿੰਘ ਮਾਨ ਬੈਠੇ ਆ ਉਹਨਾਂ ਨੇ ਬਾਰੇ ਦਾ ਵੇਰੇ ਕੁਝ ਕੀਤਾ ਸਾਡੇ ਧਾਰੀਵਾਲ ਸਾਹਿਬ ਬੈਠੇ ਆ ਉਨਨ ਵੀ ਚਾਹੀਦਾ ਹੋਵੇ ਇਹਦਾ ਗਰੋਸ ਕਰਕੇ ਰਜਿਸਟਰ ਕਰਨ ਕਿ ਜੇ ਸਾਡੇ ਬੰਦੇ ਅੱਜ ਇਹਨਾਂ ਨੂੰ ਕਹਿਵਾ ਇੱਕ ਮਰਹੂਮ ਸ਼ਕਤੀਏ ਨੂੰ ਇਹਨਾਂ ਨੇ ਬਨਾਵ ਕੀਤਾ ਤੇ ਧਾਰੀਵਾਲ ਸਾਹਿਬ ਨੂੰ ਚਾਹੀਦਾ ਵੀ ਇਹ ਆਪਣਾ ਬਾਈਕ ਹਟਾ ਕੇ ਆਪਣਾ ਸੀਵਾ ਦੇ ਕਾਰਗਰ ਨੂੰ ਤੇ ਭਾਈ ਇਹਨੂੰ ਵਿਰਾਉ ਫਿਰ ਅਸੀਂ ਅਮਰਧਾਰਨ ਰਾਹ ਇਹਦਾ ਸਾਡਾ ਜਵਾਵ ਹੈ ਜੈ ਭਵਨ ਨਿੱਤੀ ਆਧੇ ਸਮੂਹ ਸ਼ੈਡਿਊਲਡ ਕਾਸਟ ਜਿਹੜਾ ਪਰਿਵਾਰ ਪਰੋਂ ਅਮਰਿੰਦਰ ਸਿੰਘ ਬਰਾੜ ਜਿਹੜਾ ਉਹਦੀ ਸ਼ਬਦਾਬਲੀ ਜਿਹੜੀ ਹੈ ਉਹ ਸ਼ੈਡਿਊਲਡ ਕਾਸਟ ਭਾਈਚਾਰੇ ਦੇ ਅੰਗੇਜਟ ਹੈ ਕਿਉਂਕਿ ਇਹਦੇ ਨਾਲ ਸਮੁੱਚੇ ਸ਼ੈਡਿਊਲ ਕਾਸਟ ਭਾਈਚਾਰੇ ਨੂੰ ਜਿਹੜੀ ਠੇਸ ਪਹੁੰਚੀ ਹੈ ਔਰ ਮੇਰੇ ਖਿਆਲ ਨਾਲ ਇਹ ਜਿਹੜੇ ਆ ਇਹ ਪਦੈਸ਼ੀ ਅਮੀਰ ਲੋਕ ਆ ਇਹਨਾਂ ਨੂੰ ਪਦੈਸ਼ੀ ਜਿਹੜਾ ਸਾਰਾ ਕੁਝ ਮਿਲ ਗਿਆ ਰਾਜਨੀਤੀ ਪਦੈਸ਼ੀ ਮਿਲ ਗਈ ਇਹਨਾਂ ਨੂੰ ਗਰਾਊਂਡ ਦੇ ਉੱਤੇ ਕੋਈ ਪਤਾ ਨਹੀਂ ਜੇਕਰ ਸ਼ੈਡਿਊਲਡ ਕਾਸਟ ਦੇ ਲੋਕਾਂ ਦਾ ਇਤਿਹਾਸ ਵੇਖਣਾ ਤਾਂ 1818 ਦਾ ਪੀਮਾ ਕੋਰਾ گا ਕੋਰੇ گاਉਂ ਦੀ ਜਿਹੜੀ ਲੜਾਈ ਹੈ ਔਰ ਉਹਦਾ ਜੇ ਇਤਿਹਾਸ ਵੇਖੂਗੇ ਫਿਰ ਤੁਹਾਨੂੰ ਮਧਵੀ ਸਿੰਘਾਂ ਦਾ ਫਿਰ ਤੁਹਾਨੂੰ ਇਸ ਦੇਸ਼ ਦੇ ਅੰਦਰ ਭੰਗੀਆਂ ਦਾ ਫਿਰ ਤੁਹਾਨੂੰ ਇਸ ਦੇਸ਼ ਦੇ ਅੰਦਰ ਜਿਨ੍ਹਾਂ ਨੇ ਇਸ ਦੇਸ਼ ਦੇ ਸਿਸਟਮ ਨੂੰ ਇੱਕ ਸਾਈਡ ਤੇ ਕਰਕੇ ਇਸ ਦੇਸ਼ ਦੇ ਮੂਲ ਵਾਸੀ ਲੋਕਾਂ ਦੀ ਰਾਖੀ ਕਰਨ ਦੇ ਵਾਸਤੇ ਜਿਨ੍ਹਾਂ ਨੇ ਕੰਮ ਕੀਤਾ ਸੀ ਉਹਦੇ ਅਸੀਂ ਵੰਸ਼ਜਾਂ ਔਰ ਜੇ ਸਾਡੇ ਪੈਰੋਕਾਰਾਂ ਵਾਸਤੇ ਸਾਡੇ ਧਾਰਮਿਕ ਤੌਰ ਤੇ ਔਰ ਸਮਾਜਿਕ ਤੌਰ ਤੇ ਜੇ ਸਾਡੇ ਆਗੂਆਂ ਦੇ ਖਿਲਾਫ ਜੇਕਰ ਕੋਈ ਇਦਾਂ ਦੀ ਨੀਤੀ ਅਪਣਾਊਗਾ ਤਾਂ ਅਸੀਂ ਉਹਦਾ ਪ੍ਰਜੋਰ ਸ਼ਬਦਾ ਦੇ ਵਿੱਚ ਵਿਰੋਧ ਕਰਾਂਗੇ ਔਰ ਨਿੰਦਾ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਲੋਕਾਂ ਨੂੰ ਅਸੀਂ ਚੇਤਾਵਨੀ ਕਰਦੇ ਆਂ ਇਹ ਇਹ ਥੋੜਾ ਸਮਾਇਆ ਕਿਉਂਕਿ ਇਸ ਦੇਸ਼ ਦੀ ਜਿਹੜੀ ਅਸਲੀ ਜਿਹੜੀ ਆਬਾਦੀ ਆ ਉਹ ਭਾਰਤ ਦੇਸ਼ ਦੀ ਧਰਤੀ ਤੇ ਸ਼ੈਡਿਊਲਡ ਕਾਸਟਾਂ ਦਾ ਜਿਹੜਾ ਇਹ ਦੇਸ਼ ਆ ਔਰ ਇਹ ਅਧਰਾ ਬਦਲੀਆਂ ਹੋਣ ਵਾਲੀਆਂ ਅਸੀਂ ਭਗਵਾਨ ਵਾਲਵੀ ਕੁਮਾਰਾ ਜੀ ਦੀ ਹੱਥ ਦੀ ਜਿਹੜੀ ਕਲਮ ਹੈ ਉਸ ਕਲਮ ਦੀ ਤਾਕਤ ਤੇ 바ਵਾਸਮ ਬੜਕਰ ਦੇ ਸੰਵਿਧਾਨ ਦੀ ਤਾਕਤ ਨੂੰ ਜਿਹੜਾ ਪਹਿਚਾਨ ਚੁੱਕੇ ਆ ਔਰ ਪਹਿਚਾਨਣ ਤੋਂ ਬਾਅਦ ਇੱਕ ਕਾਫੀ ਆਰ ਨਹੀਂ ਹਜ਼ਾਰਾਂ ਐਫ ਆਰ ਜਿਹੜੀਆਂ ਉਹ ਰਾਜਾ ਵੜਿੰਗ ਦੇ ਜਿਹੜੀਆਂ ਅੰਗੇਸ ਹੋ ਗਈਆਂ ਇਹ ਰਾਗਾ ਨਹੀਂ ਇਹਦੀ ਨੀਤੀ ਭਖਾਰੀਆਂ ਤੋਂ ਵੀ ਭੈੜੀ ਹੈ ਔਰ ਇਹ ਭਖਾਰੀ ਅੱਜ ਸਮਾਜ ਦੇ ਅੰਗੇਸ ਬੋਲਿਆ ਸਰਦਾਰ ਫੂਟਾ ਸਿੰਘ ਜੀ ਜਿਹੜੇ ਗ੍ਰਹਿ ਮੰਤਰੀ ਰਹੇ ਨੇ ਜੇ ਉਹਨਾਂ ਦੇ ਖਿਲਾਫ ਬੋਲਿਆ ਤਾਂ ਇਸ ਤੋਂ ਸਾਬਤ ਹੁੰਦਾ ਕਿ ਇਹਨਾਂ ਦੀ ਸੋਚ ਸ਼ੈਡਿਊਲਡ ਕਾਸਟਾਂ ਪ੍ਰਤੀ ਕਿੰਨੀ ਸੌੜੀ ਹੈ ਔਰ ਇਸ ਸੌੜੀ ਸੋਚ ਦਾ ਵਿਰੋਧ ਕਰਦੇ ਆ ਹੋਇਆ ਅਸੀਂ ਅੱਜ ਅਮਰਿੰਦਰ ਗਿੱਲ ਦਾ ਜਿਹੜਾ ਇਹਦਾ ਪੁਤਲਾ ਫੁਕਣ ਵਾਲੇ ਆ ਔਰ ਪੁਤਲਾ ਫੁਕਣ ਤੋਂ ਬਾਅਦ ਅਸੀਂ ਆਪਣੇ ਸਮਾਜ ਨੂੰ ਲਾਹਮਬੰਦ ਕਰਾਂਗੇ ਕਿ ਜੇਸ ਕਾਂਗਰਸ ਨੇ ਹਮੇਸ਼ਾ ਹੀ ਦਲਤਾਂ ਨੂੰ ਔਰ ਸ਼ੈਡਿਊਲਡ ਕਾਸਟਾਂ ਨੂੰ ਉਹਨਾਂ ਦਾ ਜਿਹੜਾ ਬੰਦਾ ਮਾਨ ਸਤਕਾਰ ਨਾ ਦੇ ਕੇ ਉਹਨਾਂ ਨੂੰ ਉਹਨਾਂ ਦੀ ਸਿਰਫ ਤੇ ਸਿਰਫ ਜਿਹੜੀ ਵਰਤੋਂ ਹੀ ਕੀਤੀ ਐ ਔਰ ਅਸੀਂ ਆਪਣੇ ਸਮਾਜ ਨੂੰ ਲਾਮਬੰਦ ਕਰਕੇ ਉਹ ਤੋਂ ਸੁਚੇਤ ਕਰਾਂਗੇ ਔਰ ਕਹਾਂਗੇ ਕਿ ਆਪਣੇ ਇਸ ਅਧਿਕਾਰ ਨੂੰ ਜਿਹੜਾ 바ਵਾ ਸੰਬਿਡ ਕਰਨੇ ਬੋਰਡ ਦਾ ਅਧਿਕਾਰ ਦਿੱਤਾ ਉਸ ਬੋਰਡ ਦੇ ਅਧਿਕਾਰ ਦੀ ਸਹੀ ਵਰਤੋਂ ਕਰਦੇ ਹੋਏ ਉਸ ਕੌਮ ਦੇ ਹੱਥ ਦੇ ਵਿੱਚ ਉਹਨਾਂ ਲੋਕਾਂ ਦੇ ਹੱਥ ਦੇ ਵਿੱਚ ਰਾਜ ਲੈ ਕੇ ਆਉਣਾ ਚਾਹੀਦਾ ਜਿਹੜੇ ਤੁਹਾਡੀ ਕੌਮ ਦੀ ਰਾਖੀ ਕਰ ਸਕਣ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦਾ ਹਾਂ ਜੀ ਸਾਰੇ ਸਾਥੀ ਜਿਹੜੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹੋ ਤੁਹਾਡਾ ਧੰਨਵਾਦ